ਆ ਗਏ ਚਾਣਚੱਕ ਜੀ, ਜਿੱਧਰ ਨੂੰ ਵਹਿ ਗਏ ਰੋੜ੍ਹ ਕੇ ਲੈ ਗਏ। ਆਉਣ ਕਾਂਗਾਂ ਖੜਕਦੀਆਂ, ਪਿੰਡਾਂ ਦੇ ਪਿੰਡ ਖੜ੍ਹੇ ਵੇਖਦੇ ਰਹਿ ਗਏ। ਪਹਿਲਾਂ ਪਤਾ ਨਾ ਲੱਗਦਾ ਜੀ, ਜਦੋਂ ਕਿਸੇ 'ਤੇ ਆਉਂਦੇ। ਲੋਕ ਚੱਲ ਪਏ ਪਿੰਡਾਂ 'ਚੋਂ ਜੀ, ਉਹਨਾਂ ਨੂੰ ਰਾਸ਼ਨ ਜਾਣ ਪਹੁੰਚਾਉਂਦੇ। ਲੀਡਰ ਤਾਂ ਫਿਰਦੇ ਐ ਆਪਣੇ ਲੰਬਰ ਕੁੱਲ ਬਣਾਉਂਦਾ। ਪ੍ਰਤਾਪ ਬਾਜਵਾ ਵੀ ਖਾਲੀ ਕੈਂਟਰ ਲੈ ਕੇ ਆਉਂਦਾ। ਸਭ ਰੌਲੇ ਕੁਰਸੀ ਦੇ, ਬਣਨਾ ਮੁੱਖ ਮੰਤਰੀ ਚਾਹੁੰਦੇ। ਲੋਕ ਚੱਲ ਪਏ ਪਿੰਡਾਂ 'ਚੋਂ ਤਾਂ ਉਹਨਾਂ ਤਾਈਂ ਰਾਸ਼ਨ ਜਾਣ ਪਹੁੰਚਾਉਂਦੇ। ਵਿੱਚ ਰੁੜੀਆਂ ਪਾਣੀ ਦੇ ਆਉਂਦੀਆਂ ਗਊਆਂ ਮੱਝਾਂ ਤਰ ਕੇ। ਉਹਨਾਂ ਜਾਨਵਰਾਂ ਦੀ ਤਾਂ ਔਖੀ ਜਾਨ ਨਿਕਲਦੀ ਮਰ ਕੇ। ਰਿਹਾ ਕੁਝ ਵੀ ਜਿਨ੍ਹਾਂ ਦਾ ਨਹੀਂ, ਰਹੇ ਫਿਰਦੇ ਨਾ ਮਰੇ ਨਾ ਜਿਉਂਦੇ। ਲੋਕ ਚੱਲ ਪਏ ਪਿੰਡਾਂ 'ਚੋਂ ਤਾਂ ਉਹਨਾਂ ਤਾਈਂ ਰਾਸ਼ਨ ਫਿਰਨ ਪਹੁੰਚਾਉਂਦੇ। ਇੱਕ ਦਿਨ ਤਾਂ ਦੁਨੀਆ ਨੂੰ ਇਹ ਪਾਣੀ ਡੁਬੋ ਕੇ ਮਾਰੂ। ਰਹੋ ਜੁੜ ਕੇ ਭਰਾਵੋ ਓਏ, ਹੁੰਦਾ ਬੰਦਾ ਬੰਦੇ ਦੀ ਦਾਰੂ। ਦੇਸ਼ ਲੁੱਟ ਲਿਆ ਲੀਡਰਾਂ ਨੇ, ਇਹ ਤਾਂ ਫਿਰਦੇ ਐਸ਼ ਉਡਾਉਂਦੇ। ਲੋਕ ਚੱਲ ਪਏ ਪਿੰਡਾਂ 'ਚੋਂ ਜੀ, ਉਹਨਾਂ ਤਾਈਂ ਰਾਸ਼ਨ ਜਾਣ ਪਹੁੰਚਾਉਂਦੇ। ਉਹਨਾਂ ਤਾਂ ਲੋਕਾਂ ਦੇ ਰਹਿੰਦਾ ਸੰਸਾ ਹੱਡਾਂ ਨੂੰ ਖਾਂਦਾ। ਪਾਣੀ ਮਿਲੇ ਪੀਣ ਨੂੰ ਨਾ, ਕਈ ਗੱਲਾਂ ਸੁਣ ਕੇ ਤੇ ਘਬਰਾਉਂਦੇ। ਲੋਕ ਚੱਲ ਪਏ ਪਿੰਡਾਂ 'ਚੋਂ ਜੀ, ਉਹਨਾਂ ਤਾਈਂ ਰਾਸ਼ਨ ਜਾਣ ਪਹੁੰਚਾਉਂਦੇ। ਜਿਹੜਾ ਗੋਦੀ ਮੀਡੀਆ ਤਾਂ ਇਹ ਸਹੀ ਨਹੀਂ ਖਬਰ ਦਿਖਾਉਂਦੇ। ਐਵੇਂ ਗੱਪ ਮਾਰ ਕੇ ਤੇ ਝੂਠੀਆਂ ਅਫ਼ਵਾਹਾਂ ਫਿਰਨ ਉਡਾਉਂਦੇ। ਗਦਰਾਣੇ ਵਾਲਿਆ ਓਏ, ਇਹ ਤਾਂ ਪੈਰ ਝੂਠ ਦੇ ਲਾਉਂਦੇ। ਲੋਕ ਚੱਲ ਪਏ ਪਿੰਡਾਂ 'ਚੋਂ ਜੀ, ਉਹਨਾਂ ਤਾਈਂ ਰਾਸ਼ਨ ਜਾਣ ਪਹੁੰਚਾਉਂਦੇ।